ਜ਼ਬਤ ਕਰੋ। ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਕਿ ਤੁਸੀਂ ਗੱਲ ਨੂੰ ਬਹੁਤ ਛੇਤੀ ਸੁਣ ਕੇ ਬਹੁਤ ਛੇਤੀ ਉਹ ਤੇ ਐਕਟਿਵ ਹੁੰਦੇ ਹੋ। ਇਸ ਤੋਂ ਕੁਝ ਜ਼ਿੰਦਗੀ ਜਿਉਣ ਨੂੰ ਕੁਝ ਜੀ ਕਰਦਾ ਹੈ ਵੀ ਆਪਣੇ ਵਰਕਰ ਨੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਚੇਤਨਾ ਪੱਧਰ ਹੈ ਥੋੜੀ ਪਹਿਲਾਂ ਨਾਲੋਂ।
ਹਾਂਜੀ, ਕੀ ਨਾਮ ਹੈ ਜੀ ਆਪ-
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬਾ ਸਕੱਤਰ ਹਾਂ।
ਅੱਜ ਧਰਨਾ ਲਾਇਆ ਜਾ ਰਿਹਾ, ਕਿੱਥੇ ਲਾਇਆ ਜਾ ਰਿਹਾ ਤੇ?
ਹਾਂ, ਦੇਖੋ, ਅਸੀਂ ਕਰ ਰਹੇ ਹਾਂ ਅੱਜ ਦੀ ਪੂਰੇ ਸੂਬੇ ਦੀ ਬਾਰ੍ਹਵੀਂ ਮੀਟਿੰਗ, ਜਿਹਦੇ ਵਿੱਚ ਅਸੀਂ ਪਿੰਡਾਂ ਤੋਂ ਲੈ ਕੇ ਸਾਰੇ ਸਾਡੇ ਆਗੂ ਆ ਜਿਹੜੇ ਪਿੰਡ ਪੱਧਰੇ ਆਗੂ, ਬਲਾਕ ਪੱਧਰੇ ਆਗੂ, ਜ਼ਿਲ੍ਹੇ ਪੱਧਰੇ ਆਗੂ, ਇਵੇਂ ਤਰ੍ਹਾਂ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਆਗੂ ਸਫਾਂ 'ਚ ਕੰਮ ਕਰਦੀਆਂ, ਉਹ ਅਸੀਂ ਸਾਰੇ ਬੁਲਾਏ ਹੋਏ ਆ। ਇਹਨੂੰ ਅਸੀਂ ਆਪਦੀ ਭਾਸ਼ਾ 'ਚ ਬਾਰ੍ਹਵੀਂ ਮੀਟਿੰਗ ਕਹਿੰਦੇ ਹੁੰਦੇ ਆ ਜਾਂ ਸਿੱਖਿਆਦਾਇਕ ਮੀਟਿੰਗ ਕਹਿ ਲਓ। ਇਹ ਸਿੱਖਿਆਦਾਇਕ ਮੀਟਿੰਗ ਦਾ ਅੱਜ ਮਨੋਰਥ ਇਹ ਹੈਗਾ ਵੀ ਜੋ ਪਿਛਲੇ ਦਿਨੀ ਪੰਜਾਬ ਸਰਕਾਰ ਨੇ ਭਾਜਪਾ ਦੀ ਕੇਂਦਰ ਸਰਕਾਰ ਦੇ ਕਦਮ ਚਿੰਨ੍ਹਾਂ ਤੇ ਚੱਲਦਿਆਂ ਹੋਇਆਂ ਜੋ ਮੰਡੀਆਂ ਨੂੰ ਖਤਮ ਕਰਨ ਦਾ, ਸਾਈਲੋ ਗੋਦਾਮਾਂ ਨੂੰ ਵੱਧ ਅਧਿਕਾਰ ਦੇਣ ਦਾ, ਖਰੀਦ ਕਰਨ ਦਾ, ਉਹਨੂੰ ਸਟੋਰ ਕਰਨ ਦਾ, ਪ੍ਰੋਸੈਸਿੰਗ ਕਰਨ ਦਾ ਅਮਲ ਵਿੱਢਿਆ ਸੀ, ਉਸ ਅਮਲ ਨੂੰ ਭਾਵੇਂ ਵਕਤੀ ਤੌਰ ਤੇ ਸਾਡਾ ਤੁਰੰਤ ਜਦੋਂ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਨੇ ਇਹਦਾ ਡਟਵਾਂ ਵਿਰੋਧ ਕੀਤਾ, ਉਹਨੂੰ ਵਾਪਸ ਲੈਣਾ ਪੈ ਗਿਆ, ਪਰ ਇਹ ਨੀਤ ਤੇ ਨੀਤੀ ਸਰਕਾਰਾਂ ਦੀ ਨਹੀਂ ਬਦਲੀ। ਇਸ ਕਰਕੇ ਇਸ ਗੱਲ ਨੂੰ ਅਸੀਂ ਅੱਗੇ ਵਧਾਉਂਦਿਆਂ ਹੋਇਆਂ ਅਸੀਂ ਆਉਣ ਵਾਲੀ ਗਿਆਰਾਂ ਤਰੀਕ ਨੂੰ ਸਾਰੇ ਸਾਈਲੋ ਗੋਦਾਮ ਆ ਜਿਹੜੇ ਉਹਨਾਂ ਦੇ ਅੱਗੇ ਧਰਨੇ ਲਾ ਕੇ ਪੰਜਾਬ ਸਰਕਾਰ ਤੋਂ ਮੰਗ ਕਰਾਂਗੇ ਵੀ ਇਹ ਜਿਹੜੇ ਸਾਈਲੋ ਗੋਦਾਮਾਂ ਦਾ ਕਾਰੋਬਾਰ ਹੈ, ਚਾਹੇ ਜਿਹੜੇ ਬਣ ਰਹੇ ਆ ਉਹਨਾਂ ਦਾ ਸਰਕਾਰ ਆਪਦੇ ਹੱਥ 'ਚ ਲਵੇ ਤੇ ਜਿਹੜੇ ਬਣ ਚੁੱਕੇ ਆ ਉਹਨਾਂ ਦਾ ਵੀ ਸਰਕਾਰੀਕਰਨ ਕੀਤਾ ਜਾਵੇ, ਉਹਨਾਂ ਨੂੰ ਇਸ ਖੇਤਰ 'ਚੋਂ ਬਾਹਰ ਕੀਤਾ ਜਾਵੇ। ਇਹ ਠੀਕ ਹੈ, ਅੱਜ ਸਮੇਂ ਦੀ ਲੋੜ ਹੈ। ਬਹੁਤ ਵੱਡਾ ਅਨਾਜ ਆ ਜਿਹੜਾ ਪੂਰੀ ਸਾਂਭ ਸੰਭਾਲ ਨਾ ਹੋਣ ਕਰਕੇ ਖਰਾਬ ਹੋ ਜਾਂਦਾ, ਉਹ ਖਾਣ ਯੋਗ ਨਹੀਂ ਰਹਿੰਦਾ। ਲੋੜ ਹੈਗੀ ਆ ਸਾਈਲੋ ਗੋਦਾਮਾਂ ਦੀ, ਪਰ ਸਾਈਲੋ ਗੋਦਾਮ ਹੋਣ ਕਿਵੇਂ? ਇੱਕ ਤਾਂ ਉਹਦੇ ਸਾਡੀ ਇਹ ਮੰਗ ਆ ਵੀ ਸਰਕਾਰੀ ਹੋਣ ਸਾਰੇ, ਉਹ ਸਰਕਾਰ ਆਪਦੇ ਹੱਥ 'ਚ ਲਵੇ ਕਾਰੋਬਾਰ। ਦੂਜੀ ਮੰਗ ਵੀ ਉਹ ਸਾਈਲੋ ਗੋਦਾਮਾਂ ਦੇ ਵਿੱਚ ਬੇਲੋੜੀ ਮਸ਼ੀਨਰੀ ਹੈ ਜਿਹੜੀ ਸਾਡੇ ਨੌਜਵਾਨਾਂ ਦੇ ਰੁਜ਼ਗਾਰ ਨੂੰ ਖਤਮ ਕਰਦੀ ਹੈ। ਮਜ਼ਦੂਰਾਂ ਨੂੰ ਰੁਜ਼ਗਾਰ ਦਿੰਦੇ ਆ, ਟਰੱਕਾਂ ਨੂੰ ਰੁਜ਼ਗਾਰ ਦਿੰਦੇ ਆ, ਪੱਲੇਦਾਰਾਂ ਨੂੰ ਰੁਜ਼ਗਾਰ ਦਿੰਦੇ ਆ, ਤੋਲਿਆਂ ਨੂੰ ਰੁਜ਼ਗਾਰ ਦਿੰਦੀ ਹੈ, ਬੋਰੀਆਂ ਸਿਉਣ ਵਾਲਿਆਂ ਨੂੰ ਰੁਜ਼ਗਾਰ ਦਿੰਦੀ ਹੈ, ਉਹ ਸਾਰੇ ਰੁਜ਼ਗਾਰ ਤੇ ਮਾਂਜਾ ਮਾਰਦੀ ਹੈ। ਇਸ ਕਰਕੇ ਉਹਨੂੰ ਕਾਇਮ ਰੱਖ ਕੇ ਜਿੰਨੀ ਕੁ ਮਸ਼ੀਨਰੀ ਦੀ ਲੋੜ ਹੈ, ਜਿਵੇਂ ਉਹਨੂੰ ਤਾਪਮਾਨ ਕਿਹੋ ਜਿਹਾ ਦੇਣਾ, ਉਹਨੂੰ ਗੈਸਾਂ ਕਿਹੋ ਜਿਹੀਆਂ ਦੇਣੀਆਂ, ਅਨਾਜ ਨਾ ਖਰਾਬ ਹੋਏ, ਓਨੀ ਕੁ ਵਰਤੋਂ ਕੀਤੀ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਗਿਆਰਾਂ ਤਰੀਕ ਨੂੰ ਇਹ ਗੱਲ ਨੂੰ ਪੂਰੀ ਤਰ੍ਹਾਂ ਉਭਾਰਨਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਵੀ ਸਾਈਲੋ ਗੋਦਾਮਾਂ ਵਾਲਾ ਇਹਦਾ ਸਰਕਾਰੀਕਰਨ ਕੀਤਾ ਜਾਵੇ, ਨਿੱਜੀਕਰਨ ਜਿਹੜਾ ਉਹ ਬਿਲਕੁਲ ਖਤਮ ਕੀਤਾ ਜਾਵੇ।
ਕਿੰਨੇ ਤਰੀਕ ਤੋਂ ਲਾਇਆ ਜਾਊਗਾ ਇਹ ਜੀ?
ਇਹ
ਜਦੋਂ ਇਹ ਸਾਥੀਆਂ ਨੇ ਤੇਰਾਂ ਫਰਵਰੀ ਵਾਲੇ ਦਿਨ
ਨਾਮ ਤੇ ਅਹੁਦਾ ਪਹਿਲਾਂ ਦੱਸ ਦਿਓ, ਫੇਰ।
ਮੈਂ ਝੰਡਾ ਸਿੰਘ ਜੇਠੂਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਹਾਂ।
ਦਿੱਲੀ ਨੂੰ ਮਾਰਚ ਕੀਤਾ, ਇਹਨਾਂ ਨੂੰ ਰੋਕਿਆ। ਬਾਰਾਂ ਫਰਵਰੀ ਦਾ ਆਪਣੀ ਬਿਆਨ ਪੜ੍ਹਿਓ
ਅੱਜ ਦੀ ਜਿਹੜੀ ਵਧਵੀਂ ਮੀਟਿੰਗ ਕੀਤੀ ਹੈ, ਕਿਸ ਮੁੱਦੇ ਨੂੰ ਲੈ ਕੇ ਤੇ ਕੀ ਗੱਲ ਹੈ?
ਅੱਜ ਦੀ ਜਿਹੜੀ ਅਸੀਂ ਵਧਵੀਂ ਮੀਟਿੰਗ ਸੱਦੀ ਐਮਰਜੈਂਸੀ, ਕੱਲ ਦੁਪਹਿਰ ਤੋਂ ਬਾਅਦ ਅਸੀਂ ਫੈਸਲਾ ਕੀਤਾ, ਜਦੋਂ ਇਸ ਗੱਲ ਦੀ ਪੜਤਾਲ ਕੀਤੀ ਕਿ ਭਾਵੇਂ ਉਹਨਾਂ ਨੇ ਵਕਤੀ ਤੌਰ ਤੇ ਚੋਣਾਂ ਦਾ ਕਰਕੇ ਵਾਪਸ ਲੈ ਲਏ ਉਹ ਫੈਸਲੇ, ਚੋਣਾਂ ਲੰਘਣ ਤੋਂ ਬਾਅਦ ਇਹ ਜਿਹਦਾ ਰਾਹ ਲਿਆ ਉਸੇ ਰਾਹ ਜਾਣਾ ਹੈ, ਉਹੀ ਨੀਤੀਆਂ ਲਾਗੂ ਕਰਨੀਆਂ।
ਕਿ ਸਰਕਾਰ ਨੇ ਰੋਕਾਂ ਪਾਈਆਂ ਹੋਈਆਂ ਨੇ, ਸਰਕਾਰ ਤੇਰਾਂ ਤਰੀਕ ਨੂੰ ਸਾਥੀਆਂ ਨੂੰ ਸੁਨੇਹਾ ਘੱਲਿਆ ਕਿ ਸੰਭਲ ਕੇ ਚੱਲਣ ਦੀ ਲੋੜ ਹੈ, ਸਰਕਾਰ
ਜਿਹੜਾ ਸਾਮਰਾਜ ਦਾ ਦਬਾਅ ਹੈ, ਡੰਕਲ ਦਾ ਦਬਾਅ ਹੈ, ਬਹੁ ਕੌਮੀ ਕੰਪਨੀ ਹੈ, ਉਹਨਾਂ ਦੇ ਹਿਸਾਬ ਨਾਲ ਸਾਰਾ ਕੁਝ ਚੱਲ ਰਿਹਾ, ਉਹਨਾਂ ਦੀ ਨੀਤੀ ਪਾਲਿਸੀਆਂ ਲਾਗੂ ਹੋ ਰਹੀਆਂ।
ਮੋੜਵਾ ਸੁਨੇਹਾ ਆਉਂਦਾ ਹੈ। ਤੇਰਾਂ ਤੋਂ ਬਾਅਦ
ਅਸੀਂ ਇਸ ਗੱਲ ਨੂੰ ਅੱਜ ਲੋਕਾਂ ਦੀ ਜਿਹੜੀ ਮਨਾਂ 'ਚ ਉੱਠੀ ਹੋਈ ਆ ਵੀ ਕੀ ਕਰਨ ਲੱਗੇ ਲੱਗੀ ਸੀ ਆਪ ਸਰਕਾਰ, ਫੈਸਲਾ ਵਕਤੀ ਭਾਵੇਂ ਵਾਪਸ ਲੈ ਲਓ, ਉਹਨੂੰ ਇਹ ਗੱਲ ਸਮਝਾਉਣੀ ਹੈ।
ਫੋਨ ਆ ਰਹੇ ਆਪਾਂ ਤਾਂ ਮਾਰੇ ਗਏ, ਪ੍ਰਧਾਨ ਜੀ ਰਹਿ ਗਏ। ਉਹ ਦਿੱਲੀ ਕਦੋਂ ਜਾਓਗੇ? ਤੁਸੀਂ ਘਰਾਂ 'ਚ ਬੈਠੇ ਹੋ।
ਤੇ ਗਿਆਰਾਂ ਤਰੀਕ ਨੂੰ ਅਸੀਂ ਜਿਹੜੇ ਸੈਲੋ ਗੋਦਾਮ ਹੈ ਉਹਨਾਂ ਦੇ ਮੂਹਰੇ ਧਰਨੇ ਲਾ ਕੇ ਸਰਕਾਰ ਤੋਂ ਇਹ ਮੰਗ ਕਰਨੀ ਹੈ ਕਿ ਜਿਨ੍ਹਾਂ ਨੂੰ ਮਨਜ਼ੂਰੀ ਪਹਿਲਾਂ ਦਿੱਤੀ ਹੈ ਬਣ ਗਏ, ਇਹਨਾਂ ਨੂੰ ਆਪਦੇ ਕਬਜ਼ੇ 'ਚ ਲਓ।
ਸੈਂਤੀ ਜਥੇਬੰਦੀਆਂ ਪੰਜਾਬ ਦੀਆਂ ਘਰਾਂ 'ਚ ਬੈਠੀਆਂ ਸੀ, ਤੁਹਾਨੂੰ ਪਤਾ ਉਹਨਾਂ ਤੋਂ ਹਜੇ ਤਾਂ ਉਹ ਸਾਥੀ ਦਿੱਲੀ ਗਏ ਨਹੀਂ।
ਜਿਹੜੇ ਬਣ ਰਹੇ ਆ ਸੈਲੋ ਗੋਦਾਮ ਉਹਨਾਂ ਤੇ ਰੋਕ ਲਾਓ, ਨਾ ਬਣਨ।
ਆਪਣਾ
ਅਨਾਜ ਸਾਹਮਣੇ ਸਰਕਾਰ ਆਪਦੇ ਗੋਦਾਮ ਬਣਾਵੇ।
ਗਲਤ
ਪਹਿਲਾਂ ਸਰਕਾਰੀ ਗੋਦਾਮ ਹੀ ਹੁੰਦੇ ਸੀ, ਜੇ ਅਨਾਜ ਕੋਈ ਵੱਧ ਹੋਣ ਲੱਗ ਗਿਆ, ਖੁੱਲੇ ਪੰਥ ਲਾਉਣੇ ਪੈਂਦੇ ਆ, ਮੋਰੀਆਂ ਲਾਉਣੀਆਂ ਪੈਂਦੀਆਂ ਖੁੱਲੇ ਅਸਮਾਨ 'ਚ, ਉਹਦੇ ਲਈ ਬਣਾ ਲੈਣ। ਆਹ ਸਾਡੀ ਮੰਗ ਹੈ ਜਿਹਦਾ ਵੱਲੋਂ ਉਹਨਾਂ ਨੀਤੀਆਂ ਤੋਂ ਥੋੜਾ ਪਿੱਛੇ ਮੁੜੇ। ਪਰ ਜਿੱਧਰ ਨੂੰ ਇਹ ਨੀਤੀਆਂ ਜਾ ਰਹੀਆਂ, ਦੇਖੋ ਇਹਦੇ ਨਾਲ ਇਕੱਲੇ ਕਿਸਾਨਾਂ ਮਜ਼ਦੂਰਾਂ ਦਾ ਨੁਕਸਾਨ ਨਹੀਂ, ਇਹਦੇ ਨਾਲ ਤਾਂ ਬਹੁਤ ਵੱਡੀ ਮਾਰ ਪੈਣੀ ਹੈ। ਪਹਿਲਾਂ ਤਾਂ ਜਿਨ੍ਹਾਂ ਨੂੰ ਜਨਤਕ ਵੰਡ ਪ੍ਰਣਾਲੀ ਵਾਲਾ ਅਨਾਜ ਮਿਲਦਾ, ਦਾਲ ਥੋੜੀ ਬਹੁਤੀ ਮਿਲਦੀ ਹੈ, ਉਹ ਸਾਰੇ ਮਾਰੇ ਜਾਣਗੇ। ਇਹਦੇ ਨਾਲ ਜੁੜੇ ਹੋਏ ਮੰਡੀਆਂ ਦਾ ਜਿਹੜਾ ਕਾਰੋਬਾਰ ਹੈ ਉਹਦਾ ਭੱਠਾ ਬਹਿਣਾ, ਕੁੱਲ ਪੱਲੇਦਾਰ ਵਿਹਲੇ ਹੋ ਜਾਣਗੇ, ਕੁੱਲ ਧਾਨ ਕੇ ਵਿਹਲੇ ਹੋ ਜਾਣਗੇ, ਕੁੱਲ ਜਿਨ੍ਹਾਂ ਦਾ ਟਰੱਕਾਂ ਦਾ ਕਾਰੋਬਾਰ ਹੈ, ਬਹੁਤ ਵੱਡੀ ਆਮਦਨ ਆ ਉਹਨਾਂ ਦੀ, ਵੀ ਪਹਿਲਾਂ ਮੰਡੀਆਂ 'ਚ ਜਾ ਕੇ ਕਿਸੇ ਨਾ ਕਿਸੇ ਗੋਦਾਮ ਚਲਾਉਣੇ ਆ, ਗੋਦਾਮਾਂ 'ਚੋਂ ਸਪੈਸ਼ਲ ਤੇ ਚਲਾਉਣੇ ਆ, ਉਹਨਾਂ ਦਾ ਬਹੁਤ ਬੁਰੀ ਤਰ੍ਹਾਂ ਭੱਠਾ ਬਹਿ ਜਾਂਦਾ। ਏਡਾ ਵੱਡਾ ਰੁਜ਼ਗਾਰ ਦਾ ਖਾਤਮਾ ਕਰਨ ਜਾ ਰਹੀ ਹੈ ਇਹ ਜਿਹੜੇ ਇਹਨਾਂ ਦੇ ਫੈਸਲੇ ਆ। ਤੇ ਲੋਕ ਖੁਦਕਸ਼ੀਆਂ ਕਰੀ ਜਾਂਦੇ ਆ, ਕਿਸਾਨ ਹੈ, ਮਜ਼ਦੂਰ ਹੈ, ਕਿਸੇ ਨੂੰ ਨੌਜਵਾਨ ਨੂੰ ਰੁਜ਼ਗਾਰ ਨਹੀਂ, ਜਾਂ ਨਸ਼ੇ ਤੇ ਲਾਤੇ ਜਾਂ ਬਾਹਰ ਤੁਰੇ ਜਾਂਦੇ ਆ। ਇਸ ਕਰਕੇ ਅਸੀਂ ਉਹ ਲੋਕਾਂ ਨੂੰ ਸਮਝਾ ਕੇ ਇਹਨਾਂ ਨੀਤੀਆਂ ਤੋਂ ਸਰਕਾਰ ਨੂੰ ਮੋੜਨਾ। ਜਿੰਨੀ ਗਿਣਤੀ ਨੂੰ ਵੱਡੀ ਗਿਣਤੀ ਨੂੰ ਸਮਝ ਆ ਜੂ, ਅਸੀਂ ਚਾਹੁੰਦੇ ਵੀ ਜਿਵੇਂ ਦਿੱਲੀ ਲੋਕ ਉੱਠ ਕੇ ਤੁਰੇ, ਉਹੀ ਜੇ ਮਾਹੌਲ ਸਾਰਿਆਂ ਦੇ ਮਨਾਂ 'ਚ ਹੌਲੀ ਹੌਲੀ ਬਣੇ।